ਤੇ ਮੈਂ ਦਿਨ ਰਾਤ ਮਤਲਬ ਕੰਮ ਕਰਦਾ ਵਾਂ, ਕਾਰ ਚਲਾਉਂਦਾ ਵਾਂ।
ਹੂੰ।
ਤੇ ਭਾਈ ਉਹਨਾਂ ਦੀ ਮੈਨੂੰ ਰਾਈਡ ਪਈ ਸੀ। ਸਾਨੂੰ ਸੌ ਤਰ੍ਹਾਂ ਦੇ ਬੰਦਿਆਂ ਦੀ ਰਾਈਡਾਂ ਪੈਂਦੀਆਂ, ਠੀਕ ਹੈ ਜੀ, ਦਿਨ 'ਚ ਸੌ ਤਰ੍ਹਾਂ ਦੇ ਬੰਦੇ ਮਿਲਦੇ ਆਪਾਂ ਨੂੰ।
ਹੂੰ।
ਤੇ ਸਾਨੂੰ ਕੀ ਪਤਾ ਭਾਈ ਕੌਣ ਕਿੱਦਾਂ ਦਾ, ਕਿੱਦਾਂ ਦਾ ਨਹੀਂ। ਉਹਨਾਂ ਨੇ ਮੈਨੂੰ ਸਾਢੇ ਕੁ ਨੀਅਰ ਬਾਏ ਸਾਢੇ ਕੁ ਦਸ ਵਜੇ ਰਾਤੀ ਹੁਣ ਆਪਾਂ ਕੱਢ ਕੇ ਬਹਿ ਗਏ ਭਾਈ ਸਿਮ ਟਰੇ, ਦੋਨੇ ਫੋਨ ਕੱਢ ਕੇ ਬਹਿ ਗਏ। ਸਿਮ ਟਰੇ ਦੇ ਵਿੱਚੋਂ ਭਾਈ ਸਿਮ ਗਿਰ ਗਈ। ਉਹਨਾਂ ਨੂੰ ਮੈਂ ਕਿਹਾ ਵੀ ਕਿ ਭਾਜੀ ਆਪਣੀ ਸਿਮ ਥੋੜੀ ਮਤਲਬ ਨਾ ਕਰੋ, ਸਪੀਡ ਬ੍ਰੇਕਰਾਂ ਕਰਕੇ ਡਿੱਗ ਡੁੱਗ ਸਕਦੀ ਹੈ ਵਿੱਚ ਗੱਡੀ ਤੇ, ਲੱਭਣੀ ਵੀ ਨਹੀਂ, ਛੋਟੀ ਸਿਮ ਆ। ਤੇ ਭਾਈ ਉਹਨਾਂ ਦੀ ਸਿਮ ਗਿਰ ਗਈ। ਅੱਗੇ ਜਾ ਕੇ ਉਹਨਾਂ ਦੀ ਜਦੋਂ ਮਤਲਬ ਜਿੱਦਾਂ ਕਹਿ ਸਕਦੇ ਐਂਡ ਟ੍ਰਿਪ ਹੋਈ ਨਾ, ਉਹਨਾਂ ਦਾ ਰੋਕਤਾ ਆਪਾਂ ਜਿੱਥੇ ਜਿਨ੍ਹਾਂ ਨੂੰ ਉੱਥੇ ਜਿੱਥੇ ਡ੍ਰੌਪ ਕਰਨਾ ਸੀ ਉੱਥੇ ਰੋਕਿਆ। ਤੇ ਭਾਜੀ ਉੱਥੇ ਮੈਨੂੰ ਮਤਲਬ ਇੱਕ ਬੰਦੇ ਨੂੰ ਬੁਲਾ ਲਿਆ ਉਹਨਾਂ ਨੇ। ਉੱਥੇ ਮੇਰੇ ਨਾਲ ਥੋੜੀ ਗਾਲੀ ਗਲੋਚ ਕਰਨ ਲੱਗ ਗਏ, ਮੈਨੂੰ ਗਾਲਾਂ ਗੁਲਾ ਕੱਢਣ ਲੱਗ ਗਏ, ਮਤਲਬ ਬਿਹੇਵੀਅਰ ਬੈਡ ਬਿਹੇਵੀਅਰ ਕਰਨ ਲੱਗ ਗਏ।
ਹੂੰ।
ਤੇ ਭਾਈ ਬਾਅਦ ਚੋਂ ਮੈਂ ਉੱਥੇ ਰੁਕਿਆ ਵਾਂ ਤੇ ਮੈਂ ਬਾਹਰ ਨਿਕਲ ਗਿਆ। ਮੈਂ ਕਿਹਾ ਚਲੋ।
ਨਹੀਂ, ਕਿੰਨੇ ਟਾਈਮ ਤੋਂ ਭਾਈ ਤੁਸੀਂ ਓ- ਓਲਾ ਵਗੈਰਾ ਕੈਬ ਚਲਾਉਂਦੇ ਹੋ?
ਮੈਨੂੰ ਮੰਥ ਹੋ ਗਿਆ ਭਾਈ, ਡੇਢ ਕੁ ਮੰਥ ਹੋ ਗਿਆ।
ਅੱਛਾ।
ਹਾਂਜੀ, ਮੈਂ ਨਿਊ ਹੀ ਹਾਂ ਹਜੇ।
ਤੇ ਇਹ ਜਿਹੜੀ ਮਤਲਬ ਘਟਨਾ ਹੋਈ ਕਿੱਥੇ ਕਰਕੇ ਤੁਹਾਡੀ ਐਗਜ਼ੈਕਟ?
ਭਾਈ ਇਹ ਕੈਂਟ ਛਾਉਣੀ ਦੇ ਅੰਦਰ ਹੀ ਹੋਈ ਆ।
ਅੱਛਾ।
ਕੈਂਟ ਦੇ।
ਨਹੀਂ, ਤੁਸੀਂ ਸਵਾਰੀ ਕਿੱਥੋਂ ਪਿਕ ਕੀਤੀ ਸੀਗੀ?
ਪੀਏਪੀ ਚੌਂਕ ਤੋਂ।
ਪੀਏਪੀ ਚੌਂਕ ਤੋਂ ਪਿਕ ਕੀਤੀ ਸੀਗੀ।
ਹਾਂਜੀ।
ਤੇ ਕਿੰਨੀਆਂ ਸਵਾਰੀਆਂ ਸੀਗੀਆਂ?
ਭਾਈ ਦੋ ਸਵਾਰੀਆਂ ਸੀ, ਤਿੰਨ ਸਵਾਰੀਆਂ ਸੀਗੀਆਂ, ਦੋ ਬੰਦੇ ਸੀਗੇ, ਇੱਕ ਜਨਾਨੀ ਸੀ।
ਅੱਛਾ ਜੀ। ਤੇ ਕੁੱਟਮਾਰ ਤੁਹਾਡੀ ਬੰਦਿਆਂ ਨੇ ਕੀਤੀ ਕਿ?
ਹਾਂਜੀ। ਕੁੱਟਮਾਰ ਤਿੰਨ ਬੰਦਿਆਂ ਨੇ ਕੀਤੀ। ਅੰਦਰ ਜਾ ਕੇ, ਕੈਂਟ ਦੇ ਅੰਦਰ ਜਾ ਕੇ ਉਹਨਾਂ ਨੇ ਇੱਕ ਫੋਨ ਕੀਤਾ ਬੰਦੇ ਨੂੰ ਤੇ ਉਹ ਸਿਮ ਲੱਭਦੇ ਲੱਭ, ਵਸੰਤ ਵਿਹਾਰ ਆ ਜਿੱਥੇ ਮੈਨੂੰ ਇਹ ਵਾਰਦਾਤ ਹੋਈ ਆ।
ਹੂੰ।
ਤੇ ਉੱਥੇ ਇੱਕ ਬੰਦਾ ਆਇਆ ਵਾ ਭਾਜੀ, ਉਹਨੇ ਬਾਈਕ ਲਾਈ ਆ ਤੇ ਉਹਨੇ ਕੋਈ ਹਥਿਆਰ ਵਗੈਰਾ ਵੀ ਕੱਢਿਆ ਆਪਣੇ ਉੱਤੋਂ, ਮਤਲਬ ਡੱਬ ਚੋਂ ਕੱਢਿਆ ਹਥਿਆਰ। ਤੇ ਮੇਰੇ ਨਾਲ ਬੈਡ ਬਿਹੇਵੀਅਰ ਕਰਨ ਲੱਗ ਗਏ।
ਅੱਛਾ।
ਤੇ ਮੈਨੂੰ ਧੱਕੇ ਧੁੱਕੇ ਮਾਰਨ ਲੱਗ ਗਏ, ਮਾਵਾਂ ਭੈਣਾਂ ਦੀਆਂ ਸਿਮ ਲੱਭ ਗਈ ਉਹਨਾਂ ਨੂੰ ਤੇ ਗਾਲਾਂ ਗੁਲਾ ਕੱਢਣ ਲੱਗ ਗਏ। ਤੇ ਭਾਜੀ ਬਾਅਦ ਚੋਂ ਮੈਂ ਚਲੋ ਗੱਡੀ 'ਚ ਬੈਠ ਗਿਆ ਵਾਂ ਤੇ ਭਾਈ ਮੈਨੂੰ ਗੱਡੀ ਦੇ ਸ਼ੀਸ਼ਾ ਨੀਚੇ ਸੀਗਾ ਤੇ ਉਹ ਮੈਨੂੰ ਨਾ ਧੱਕੇ ਮਾਰ ਕੇ ਤੇ ਮੇਰੀ ਸ਼ਰਟ ਵਗੈਰਾ ਖਿੱਚੀ ਆ, ਦੇਖੋ।
ਅੱਛਾ ਜੀ, ਤੁਸੀਂ ਦੇਖ ਸਕਦੇ ਹੋ।
ਸ਼ਰਟ ਵਗੈਰਾ ਖਿੱਚੀ, ਮੇਰੇ ਬਟਨ ਬਟਨ ਤੋੜੇ, ਠੀਕ ਹੈ। ਤੇ ਮੈਨੂੰ ਬਟਨ ਵਗੈਰਾ ਖਿੱਚੇ ਤੇ ਮੇਰੇ ਮਤਲਬ ਕੁੱਟਣਾ ਮਾਰਨਾ, ਮੈਨੂੰ ਗੱਡੀ ਚੋਂ ਬਾਹਰ ਕੱਢ ਕੇ ਕੁੱਟਣਾ ਮਾਰਨਾ ਸ਼ੁਰੂ ਕੀਤਾ ਤੇ ਤਿੰਨਾਂ ਤਿੰਨ ਜਣਿਆਂ ਨੇ ਕੁੱਟਮਾਰ ਕੀਤੀ। ਮੇਰੇ ਚੈਨੀ ਵਗੈਰਾ, ਮੇਰਾ ਫੋਨ ਸੀਗਾ ਇੱਕ ਗੱਡੀ 'ਚ, ਉਹ ਵੀ ਚੱਕ ਲਿਆ ਉਹਨਾਂ ਨੇ। ਤੇ ਐਂਡ then ਮੇਰੀ ਪੇਮੈਂਟ ਸੀਗੀ ਅੱਜ ਦੀ, ਜੋ ਵੀ ਸਾਡਾ ਮਤਲਬ ਹੁੰਦਾ ਸ਼ਾਮ ਦਾ ਬੰਦ ਤੱਕ ਦਾ ਹਨਾ, ਪੰਜ ਸਾਢੇ ਪੰਜ ਹਜ਼ਾਰ ਰੁਪਇਆ ਭਾਈ ਉਹ ਵੀ ਸੀਗਾ, ਉਹ ਵੀ ਉਹਨੇ ਕੱਢਿਆ ਉਹਨਾਂ ਨੇ।